ਉਧਰ ਆਪਾਂ ਲੰਗਾਹ ਸਾਹਿਬ ਦਾ ਜ਼ਿਕਰ ਕੀਤਾ ਸੀਗਾ। ਲੰਗਾਹ ਸਾਹਿਬ ਹੁਣ ਪੂਰੇ ਤੌਰ 'ਤੇ ਕਹਿ ਲਓ ਕਿ ਸਮੁੱਚੇ ਤੌਰ 'ਤੇ ਉਹ ਸਾਹਮਣੇ ਆ ਗਏ ਨੇ, ਸਮਰਥਨ ਦੇ ਰਹੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ। ਕੀ ਕਾਰਨ ਹੈ ਮਿੰਟੂ ਜੀ, ਇਹਦੇ ਵਿੱਚ ਕੀ ਹੈ ਕਿ ਕੋਈ ਪਾਰਟੀ ਵੱਲੋਂ ਇੱਦਾਂ ਕੋਈ ਉਹਨਾਂ ਨੂੰ ਕੋਈ ਸੰਕੇਤ ਮਿਲਿਆ ਹੈ ਜਾਂ ਫਿਰ ਉਹ ਨਿੱਜੀ ਤੌਰ 'ਤੇ ਉਹਨਾਂ ਦਾ ਕੋਈ ਫੈਸਲਾ ਹੈ?
ਕਾਹਦਾ ਜੀ?
ਲੰਗਾਹ ਸਾਹਿਬ ਦੀ ਮੈਂ ਗੱਲ ਕਰ ਰਿਹਾ।
ਲੰਗਾਹ ਸਾਹਿਬ ਦਾ।
ਜੀ ਜੀ।
ਹਾਂਜੀ, ਲੰਗਾਹ ਸਾਹਿਬ ਦਾ ਦੇਖੋ, ਇਹ ਗੱਲ ਅੱਗੇ ਆਪਾਂ ਕਹੀ ਆ ਕਿ ਲੰਗਾਹ ਸਾਹਿਬ ਦੀ ਜਿਹੜੀ ਇੱਕ ਤੇ ਸਟੇਟਮੈਂਟ ਸੀ ਕਿ ਸੁੱਖੀ ਵੱਡਾ ਦੁਸ਼ਮਣ ਆ, ਤੇ ਕਈ ਵਾਰ ਵੱਡੇ ਦੁਸ਼ਮਣ ਨੂੰ ਸੁੱਟਣ ਵਾਸਤੇ ਛੋਟੇ ਦੇ ਨਾਲ ਨਾ ਰਲਣਾ ਪੈਂਦਾ।
ਰਲਣਾ ਪੈਂਦਾ, ਬਿਲਕੁਲ।
ਦੂਜਾ ਕਿ ਉਹ ਇੱਕ ਸ਼ਾਇਦ ਹੋਰ ਵੀ ਪਤਾ ਨਹੀਂ ਆਡੀਓ ਕਿ ਕੀ ਕੁਝ ਵਾਇਰਲ ਹੋਇਆ ਸੀਗਾ, ਮੈਨੂੰ ਯਾਦ ਨਹੀਂ ਹੈ, ਉਹ ਜਿਹਦੇ 'ਚ ਮਤਲਬ ਕਿ ਕੁਛ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਹਿ ਰਹੇ ਆ। ਫਿਰ ਤੀਸਰੀ ਚੀਜ਼ ਇਹ ਆ ਕਿ ਖਬਰ ਆ ਗਈ ਜਿਹੜੀ ਆਪਾਂ ਦੱਸੀ ਸੀਗੀ ਕਿ ਮੀਟਿੰਗ ਹੋਣ ਤੇ ਚਰਚੇ ਆ ਕਿ ਮਾਨ ਸਾਹਿਬ ਅਤੇ ਲੰਗਾਹ ਸਾਹਿਬ ਦੀ ਗੱਲਬਾਤ ਹੋ ਗਈ ਆ।
ਜੀ।
ਹੁਣ ਬਾਅਦ ਦੇ ਵਿੱਚ ਹੁੰਦਾ ਕੀ ਆ ਕਿ ਇੱਕ ਨਾ ਐਵੇਂ ਸਿਆਸੀ ਤੌਰ ਤੇ ਕਹਿ ਲਓ ਕਿ ਇੱਕ ਬੁਣਤੀ ਜੀ ਬੁਣੀ ਜਾਂਦੀ ਆ ਕਿ ਦੇਖੋ ਜੀ ਅਸੀਂ ਵਰਕਰਾਂ ਦੇ ਨਾਲ ਗੱਲਬਾਤ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ।
ਬਿਲਕੁਲ, ਉਹ ਤਾਂ ਇੱਕ ਗਰਾਊਂਡ ਲੈਵਲ 'ਤੇ ਲੋਕਾਂ ਨੂੰ ਦਿਖਾਉਣ ਵਾਸਤੇ।
ਠੀਕ ਹੈ ਜੀ। ਜਿਹੜੇ ਵਰਕਰ ਹੁੰਦੇ ਆ ਉਹਨੇ ਤੇ ਲੀਡਰ ਤੇ ਪਹਿਲਾਂ ਹੀ ਕਹਿ ਲਓ ਕਿ ਉਹਨਾਂ ਨੇ ਛੱਡੀ ਹੁੰਦੀ ਆ।
ਜੀ ਜੀ। ਉਹਨਾਂ ਦੀਆਂ ਡੋਰਾਂ ਤੇ ਉੱਧਰ ਹੁੰਦੀਆਂ ਨੇ, ਬਿਲਕੁਲ।
ਹੁਣ ਇਹਨਾਂ ਨੇ 31 ਮੈਂਬਰੀ ਸ਼ਾਇਦ ਉੱਥੋਂ ਕਮੇਟੀ ਬਣਾ ਕੇ ਇਹ ਫੈਸਲਾ ਕੀਤਾ ਕਿ ਅਸੀਂ ਜਾਵਾਂਗੇ ਆਮ ਆਦਮੀ ਪਾਰਟੀ ਦੇ ਨਾਲ।
ਜੀ।
ਉਹ ਕਹਿੰਦੇ ਆ ਕਿ ਉਹਦੀ ਇੱਕ ਵਜ੍ਹਾ ਹੈ ਕਿ ਜਿਹੜੇ ਉੱਥੇ ਖਲੋਤੇ ਨੇ ਗੁਰਦੀਪ ਸਿੰਘ ਜੀ, ਕਿ ਭਾਈ ਇਹਨਾਂ ਨੇ ਕਿਸੇ ਅਕਾਲੀ ਵਰਕਰ ਤੇ ਕੋਈ ਨਜਾਇਜ਼ ਪਰਚਾ ਨਹੀਂ ਦਵਾਇਆ, ਕੋਈ ਧੱਕਾ ਨਹੀਂ ਕੀਤਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ,
ਜੀ। ਜੀ ਜੀ।
ਤੇ ਇਸ ਕਰਕੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਸਾਫ਼ ਹੋ ਗਿਆ। ਹੁਣ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਰਵੀ ਕਰਨ ਸਿੰਘ ਕਾਹਲੋਂ। ਅੱਛਾ, ਐਤਕੀ ਇਲੈਕਸ਼ਨ 'ਚ ਇਹ ਵੀ ਇੰਟਰਸਟਿੰਗ ਗੱਲ ਹੈ ਕਿ ਟਰਾਂਸਪੋਰਟਰ ਬੜੇ ਖਲੋਤੇ ਆ। ਕਾਲਾ ਢਿੱਲੋਂ ਵੀ ਟਰਾਂਸਪੋਰਟਰ, ਮਨਪ੍ਰੀਤ ਬਾਦਲ ਇਹ ਵੀ ਛੋਟਾ ਜਿਹਾ ਟਰਾਂਸਪੋਰਟਰ, ਰਵੀ ਕਰਨ ਸਿੰਘ ਕਾਹਲੋਂ ਇਹ ਵੀ ਟਰਾਂਸਪੋਰਟਰ, ਟਰਾਂਸਪੋਰਟਰ ਤਗੜੇ ਖਲੋਤੇ।
ਜੀ। ਬਿਲਕੁਲ ਬਿਲਕੁਲ। ਜੀ।
ਡਿੰਪੀ ਢਿੱਲੋਂ ਕਿੱਡਾ ਤਗੜਾ ਟਰਾਂਸਪੋਰਟਰ। ਇਹ ਟਰਾਂਸਪੋਰਟਾਂ ਦੀ ਟੱਕਰ ਹੋ ਰਹੀ ਹੈ ਸਰ।
<laughs> ਬਿਲਕੁਲ।
ਤੇ ਖੁਦ ਜਿਹੜੇ ਰਾਜਾ ਵੜਿੰਗ ਜੀ ਆ ਉਹ ਟਰਾਂਸਪੋਰਟ ਮਿਨਿਸਟਰ ਰਹੇ ਆ, ਬਾਡੀਆਂ ਦਾ ਤਦੇ ਤੇ ਰੌਲਾ ਪੈਂਦਾ, ਮਤਲਬ ਕਿ ਇੱਥੇ ਟਰਾਂਸਪੋਰਟ ਹੀ ਲੜ ਰਹੀ ਆ।
ਉਧਰ ਟਰਾਂਸਪੋਰਟ ਟਰਾਂਸਪੋਰਟ ਹੋਈ ਪਈ ਐ ਇਸ ਵਾਰੀ ਤੇ। ਜੀ, ਵੋਟਾਂ ਟਰਾਂਸਫਰ ਹੋ ਰਹੀਆਂ ਇੱਧਰ ਉੱਧਰ, ਥੋੜ੍ਹੀਆਂ ਉੱਧਰ ਹੋ ਗਈਆਂ, ਥੋੜ੍ਹੀਆਂ ਉੱਧਰ।
ਹਾਂਜੀ, ਤਾਂ ਇਹ ਸਭ ਕੁਝ ਜਿਹੜਾ ਹੈ ਨਾ ਜੀ, ਇਹ ਮਸਲਾ ਇਸ ਤਰ੍ਹਾਂ ਦਾ ਹੈ ਕਿ ਹੁਣ ਜੇ ਉੱਥੇ ਦੇਖੀਏ ਆਪਾਂ ਸਟ੍ਰੈਟਜੀ ਕੀ ਹੁੰਦੀ ਆ, ਆਹੀ ਰਣਨੀਤੀ ਹੁੰਦੀ ਹੈ ਸਭ। ਰਣਨੀਤੀ ਇੱਦਾਂ ਹੁੰਦੀ ਆ ਕਿ ਹੁਣ ਕੈਡਰ ਨੂੰ ਜੇ ਮੌਕਾ ਮਿਲ ਗਿਆ, ਕੁਝ ਪਾਰਟੀਆਂ ਇਸ ਤਰ੍ਹਾਂ ਦੀਆਂ ਸਭ, ਇੱਕ ਵਾਰੀ ਵੋਟਰ ਉਧਰ ਚਲਾ ਗਿਆ ਮੁੜ ਕੇ ਛੇਤੀ ਮੁੜਦਾ ਨਹੀਂ।
ਜੀ। ਫਿਰ ਟਰਾਂਸਫਰ, ਬੈਕ ਟਰਾਂਸਫਰ ਕਰਨਾ ਔਖਾ ਹੋ ਜਾਂਦਾ ਹੈ।
ਹਾਂਜੀ, ਜਿਵੇਂ ਭਾਜਪਾ, ਭਾਜਪਾ ਦੇ ਨਾਲ ਜਿਹੜਾ ਵਰਕਰ ਇੱਕ ਵਾਰੀ ਜੁੜ ਗਿਆ, RSS ਵਾਲਿਆਂ ਨੇ WhatsApp ਗਿਆਨ ਉਹਨੂੰ ਦੇਤਾ ਨਾ, ਕੀ ਲਿਆ ਗਿਆ, ਫਿਰ ਨਾ ਮੁੜ ਕੇ ਉਹ ਪਿੰਡ ਕਿੱਥੇ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ, ਤਾਂ ਫਿਰ ਉਹ ਨਹੀਂ ਮੁੜਦੇ।
ਜੀ। ਹੂੰ ਹੂੰ ਜੀ ਬਿਲਕੁਲ। ਹੂੰ, ਪਿੰਡ ਪੁੱਛਦੀ। ਜੀ ਜੀ ਜੀ। ਹੂੰ
ਠੀਕ ਹੈ ਨਾ ਜੀ। ਹੁਣ ਇਹ ਜਿਹੜੇ ਨੇਤਾ ਨੇ ਨਾ, ਲੰਗਾਹ ਨੂੰ ਜੋ ਮਰਜ਼ੀ ਕਹਿ ਲਓ ਤੁਸੀਂ, ਮੈਂ ਖੁਦ ਵੀਡੀਓ ਬਣਾਈ ਹੋਈ Sucha Singh Langah ਦੇ ਜੀਵਨ ਤੇ।
ਹੂੰ ਹੂੰ
ਇਹ ਬੰਦੇ ਜਿਹੜੇ ਪੁਰਾਣੇ ਰਾਜਨੀਤਿਕ ਹੈਗੇ ਆ ਨਾ, ਇਹ ਬੜਾ ਡੂੰਘਾ ਸੋਚਦੇ ਆ।
ਹੂੰ
ਇਹਨਾਂ ਨੂੰ ਪਤਾ ਕਿ ਅੱਜ ਨਹੀਂ ਕੱਲ ਝਾੜੂ ਵਾਲਿਆਂ ਨੇ ਪਤਨ ਦਾ ਸ਼ਿਕਾਰ ਹੋ ਜਾਣਾ,
ਬਿਲਕੁਲ।
ਇਹਨਾਂ ਵੱਲੋਂ ਵੋਟਰ ਵਾਪਸ ਆ ਜਾਏਗਾ, ਅੱਜ ਨਹੀਂ ਕੱਲ੍ਹ ਇਹ ਹੋਣਾ ਹੀ ਹੋਣਾ, ਹੋ ਵੀ ਰਿਹਾ, ਹੋ ਜਾਣਾ।
ਹੂੰ ਜੀ ਜੀ, ਹੋ ਵੀ ਰਿਹਾ, ਬਿਲਕੁਲ ਬਿਲਕੁਲ।
ਤੇ ਜੇ ਮੰਨ ਲਓ ਕੋਈ ਵੋਟਰ ਕਾਂਗਰਸ ਨਾਲ ਜਾਂਦਾ ਜਾਂ ਭਾਜਪਾ ਨਾਲ ਜਾਂਦਾ, ਤਾਂ ਫਿਰ ਮੁੜ ਕੇ ਉਹ ਛੇਤੀ ਟੁੱਟਦਾ ਨਹੀਂ ਹੈ।
ਹੂੰ
ਇਸ ਸਮੱਸਿਆ ਦੇ ਉਹਨੂੰ ਬੜੀ ਮਿਹਨਤ ਦੇ ਨਾਲ ਮੋੜਨਾ ਪੈਂਦਾ।
ਮੋੜਨਾ ਪੈਂਦਾ, ਬਿਲਕੁਲ।
ਤਾਂ ਇਹ ਕਿਤੇ ਨਾ ਕਿਤੇ ਇਹ ਵੀ ਦਿਮਾਗ ਦੇ ਵਿੱਚ ਹੁੰਦੀਆਂ ਨੇ ਚੀਜ਼ਾਂ ਸਭ।
ਜੀ, ਇੱਕ ਤਰ੍ਹਾਂ ਦੀ ਪ੍ਰੀ ਪਲੈਨਿੰਗ ਕਹਿ ਲਓ ਇਸ ਤਰ੍ਹਾਂ ਹੁੰਦੀ ਹੈਗੀ।
ਸਿਆਸਤ, ਹਾਂਜੀ, ਸਿਆਸਤਦਾਨ ਹੋਰ ਕੀ ਸੋਚਦੇ ਆ?
ਜੀ। ਹੂੰ ਹਾਂ ਬਿਲਕੁਲ, ਸਭ ਕੁਝ ਨਿਰਭਰ ਤਾਂ ਇੱਥੇ ਹੀ ਕਰਦਾ ਹੈ ਨਾ।
ਵੋਟਰ ਬਾਰੇ ਹੀ ਸੋਚਣਾ ਉਹਨਾਂ ਨੇ। ਸਭ ਤੋਂ ਜਿਹੜੀ ਤਰਜੀਹੀ ਚੀਜ਼ ਆ, ਜੋ ਮੰਨ ਲਓ ਕਿ ਪਹਿਲੀ ਤਰਜੀਹ ਆ, ਪਹਿਲਾ ਪਿਆਰ ਕਹਿ ਲਓ ਕਿ ਬਈ ਉਹ ਤਾਂ ਉਹਨਾਂ ਦਾ ਵੋਟ ਹੈ ਨਾ।
ਜੀ। ਵੋਟ ਹੈ, ਬਿਲਕੁਲ।
ਤਾਂ ਉਹਨਾਂ ਨੇ ਇਹ ਵੀ ਵੇਖਣਾ ਹੈ ਕਿ ਸਾਡਾ, ਅਸੀਂ ਇੱਕ ਵਾਰੀ ਕਹਿ ਦਈਏ ਕਿ ਫਲਾਣੇ ਨੂੰ ਪਾ ਦਿਓ ਜਾਂ ਜਿਹਨੂੰ ਜੀ ਕਰਦਾ ਪਾ ਦਿਓ, ਤਾਂ ਮੁੜ ਕੇ ਉਹ ਵੋਟਰ ਮੁੜੇ ਹੀ ਨਾ, ਤਾਂ ਅਸੀਂ ਕਿਹਦੇ ਨਾਲ ਰਾਜਨੀਤੀ ਕਰਨੀ ਆ?
ਮੁੜੇ ਹੀ ਨਾ, ਬਿਲਕੁਲ। ਜੀ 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 ਬਿਲਕੁਲ।
ਸੋ ਇਸ ਕਰਕੇ ਰਵੀ ਕਰਨ ਸਿੰਘ ਕਾਹਲੋਂ ਨੂੰ ਬਹੁਤਾ ਤਾਂ ਉਹਨਾਂ ਨੇ ਲਿਆ ਨਹੀਂ ਹੈ ਕਰੜੇ ਹੱਥੀਂ।
ਹੂੰ
ਇਹ ਵੀ ਕਿਤੇ ਨਾ ਕਿਤੇ ਉਹ ਇਸੇ ਚੀਜ਼ ਨਾਲ ਜੁੜਦਾ ਹੈ ਨਾ ਕਿ ਹੋ ਸਕਦਾ ਕਿ ਕੱਲ੍ਹ ਨੂੰ ਫੇਰ ਇਕੱਠੇ ਹੋ ਜਾਈਏ।
ਬਿਲਕੁਲ।
ਰਵੀ ਕਰਨ ਸਿੰਘ ਕਾਹਲੋਂ ਬਾਰੇ ਕੋਈ ਸਟੇਟਮੈਂਟ Sucha Singh Langah ਨੇ ਉਸ ਤਰ੍ਹਾਂ ਦੀ ਨਹੀਂ ਦਿੱਤੀ, ਪਰ ਨਾਲ ਇਹ ਜ਼ਰੂਰ ਕਿਹਾ ਕਿ ਦੇਖੋ ਕਾਂਗਰਸ ਨੂੰ ਅਸੀਂ ਵੋਟ ਪਾ ਨਹੀਂ ਸਕਦੇ, ਭਾਜਪਾ ਜਿਹੜੀ ਹੈ ਜੀ ਉਹ ਕਿਸਾਨਾਂ ਦੇ ਹੱਕ 'ਚ ਠੀਕ ਨਹੀਂ ਕਰਦੀ, ਤਾਂ ਫਿਰ ਸਾਡੇ ਕੋਲ ਆਪਸ਼ਨ ਇਹ ਹੈ ਕਿ ਬੰਦਾ ਚੰਗਾ ਹੈ, ਇਹਨੇ ਕੋਈ ਧੱਕਾ ਮੁੱਕੀ ਸਾਡੇ ਨਾਲ ਕੀਤੀ ਨਹੀਂ, ਤੇ ਚਲੋ ਇਹਨੂੰ ਪਾ ਦਿੰਦੇ ਆ।
ਹੂੰ ਹੂੰ
ਤਾਂ ਗੱਲ ਸਾਫ਼ ਹੈ ਕਿ ਇਹ ਮਿੱਥ ਲਿਆ ਗਿਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਕਿਉਂਕਿ ਇੱਥੋਂ ਕਾਡਰ ਜਿਹੜਾ ਉਹ ਪੁੱਠਾ ਮੁੜ ਸਕਦਾ।
ਜੀ ਜੀ ਜੀ। ਹੂੰ ਮੁੜ ਸਕਦਾ ਹੈ।
ਮੇਰਾ ਤੇ ਕਹਿ ਲਓ ਕਿ ਇਹੋ ਹੀ ਅੰਦਾਜ਼ਾ ਹੈ ਸਰ।
ਜੀ ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੁਸੀਂ ਕਾਫੀ ਵਧੀਆ ਤਰੀਕੇ ਨਾਲ ਇਹ ਗੱਲ ਸਮਝਾਈ ਔਰ ਸੱਚਮੁੱਚ ਇੱਦਾਂ ਲੱਗ ਵੀ ਰਿਹਾ ਕਿ ਭਾਈ ਪੂਰਾ ਸੋਚ ਸਮਝ ਕੇ ਪਲਾਨ ਕਰਕੇ ਉਹਨਾਂ ਨੇ ਕੀਤਾ ਜੀ।
ਹਾਂਜੀ, ਇਹ ਚੀਜ਼ਾਂ ਹੁੰਦੀਆਂ ਨੇ ਸਰ, ਇਹ ਚੀਜ਼ਾਂ ਹੁੰਦੀਆਂ ਨੇ ਸਰ।
ਅਤੇ ਜੀ ਕਹਿ ਰਹੇ ਨੇ ਕਿ ਭਾਈ ਬੱਸਾਂ ਟਰੱਕਾਂ ਹੀ ਕਹਿੰਦੇ ਇਲੈਕਸ਼ਨ ਲੜੀ ਜਾਂਦੇ ਇਸ ਵਾਰੀ ਤਾਂ।
ਹਾਂਜੀ ਜੀ।
ਮਨਜੀਤ ਸਿੰਘ ਜੀ ਬਹਿਰੀਨ ਤੋਂ ਸੁਣ ਰਹੇ, ਬਹੁਤ ਬਹੁਤ ਸ਼ੁਕਰੀਆ ਜੀ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ Akali Dal ਭਾਵੇਂ ਚੋਣ ਨਹੀਂ ਲੜ ਰਿਹਾ, ਪਰ ਜਿਮਨੀ ਚੋਣਾਂ ਦੇ ਵਿੱਚ ਵੀ ਉਹਨਾਂ ਦੇ ਚਰਚੇ ਪੂਰੇ ਆ।
ਦੇਖੋ, ਡਿਸਾਈਸਿਵ ਵੋਟ ਹੈ ਉਹਨਾਂ ਦੀ,
ਹੂੰ
ਜਿੱਥੇ ਮੰਨ ਲਓ ਮਲਟੀ ਕਾਰਨਰ, ਜਿਵੇਂ ਹੁਣ ਬਰਨਾਲੇ 'ਚ ਹੈ
ਜੀ।
ਮਲਟੀ ਕਾਰਨਰ ਮੁਕਾਬਲਾ, ਉੱਥੇ ਗੋਬਿੰਦ ਸਿੰਘ ਸੰਧੂ ਵੀ ਇੱਕ ਆਪਣਾ ਵੋਟ ਆਧਾਰ ਰੱਖਦਾ ਹੈ ਨਾ, ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਉਹਦੇ ਕੋਲ ਵੀ ਹੈ, ਬਾਠ ਸਾਹਿਬ ਵੀ ਆ ਗਏ, ਫਿਰ ਢਿੱਲੋਂ ਤਾਂ ਖਾ ਹੀ ਰਹੇ ਸੀਗੇ, ਕਾਲਾ ਢਿੱਲੋਂ ਜੀ, ਤੇ ਫਿਰ ਇਸ ਤੋਂ ਇਲਾਵਾ ਕੇਵਲ ਢਿੱਲੋਂ ਜੀ।
ਹੂੰ ਜੀ। ਹੂੰ ਹੈਗੇ ਬਿਲਕੁਲ। ਜੀ। ਹੂੰ ਹੂੰ ਹੂੰ
ਹੁਣ ਮਲਟੀ ਕਾਰਨਰ ਆਮ ਆਦਮੀ ਪਾਰਟੀ ਹੈ ਉੱਥੇ ਪਹਿਲਾਂ ਤੋਂ ਮਜ਼ਬੂਤ ਹੈ, ਉਹਦਾ ਗੜ੍ਹ ਕਹਿ ਲਓ, ਪਰ ਜਦੋਂ ਇਸ ਤਰ੍ਹਾਂ ਦੀ ਮਲਟੀ ਕਾਰਨਰ ਟੱਕਰ ਹੋ ਜਾਂਦੀ ਹੈ ਤਾਂ ਫਰਜ਼ ਕਰੋ ਹੱਥੋਂ ਸੁੱਟਿਆ ਵੀ ਜੇ ਆਪਾਂ ਲਈਏ ਕਿ ਜਿਹਦਾ 10,000 ਵੋਟ ਹੈ ਉਹ ਡਿਸਾਈਸਿਵ ਤਾਂ ਬਣ ਜਾਂਦਾ ਨਾ।
ਹੂੰ ਗੜ੍ਹ ਕਹਿ ਲਓ, ਬਿਲਕੁਲ।
ਹਾਂ, ਉਹ ਕਿੱਥੇ ਜਾ ਰਿਹਾ ਉਹ ਇੱਕ ਵੱਖਰਾ ਵਿਸ਼ਾ।
ਹੂੰ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਅਕਾਲੀ ਚੋਣ ਨਹੀਂ ਲੜ ਰਹੇ, ਪਰ ਲੜਵਾ ਰਹੇ ਆ, ਦੂਜਿਆਂ ਨੂੰ ਲੜਵਾ ਰਹੇ ਆ।
ਲੜਵਾ ਰਹੇ ਆ, ਬਿਲਕੁਲ। ਆਹੋ, ਇਸ ਵਾਰੀ ਕਿਨਾਰੇ ਤੇ ਖੜ੍ਹ ਕੇ ਲਹਿਰਾਂ ਵੇਖ ਰਹੇ ਆ ਵੀ ਕੀ ਬਣਦਾ ਵਿੱਚ।
ਜੀ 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 ਜੀ
ਬਿਲਕੁਲ। ਬੈਰੀ ਜੀ ਕਹਿ ਰਹੇ ਨੇ ਕਿ ਭਾਈ ਆਪਣਾ ਸਾਡਾ ਦੇਸ਼ ਹੁੰਦਾ ਫਿਰ ਤਾਂ ਕਹਿੰਦੇ ਬਣਦੇ ਫਰਕ ਪੈਣਾ ਸੀਗਾ। ਕਹਿੰਦੇ ਪੰਜਾਬ ਸੈਂਸਿਟਿਵ ਸਟੇਟ ਹੈ ਅਤੇ ਸਾਰੀ ਪਾਲਿਸੀ ਕਹਿੰਦੇ ਹੈ ਇਹ ਇੱਥੋਂ ਦੀ ਬਣਦੀ ਹੈ, 19-20 ਦਾ ਫਰਕ ਪੈਂਦਾ। ਬਿਲਕੁਲ। ਫਿਰ ਇਹ ਹੈ ਕਿ ਪੰਜਾਬ ਬਹੁਤ ਕੁਛ ਮੈਟਰ ਕਰਦਾ ਜੀ। ਪੰਜਾਬ ਤੋਂ ਤੁਹਾਨੂੰ ਪਤਾ ਜਿਹੜੀਆਂ ਇੱਧਰ ਨੂੰ ਤਰੰਗਾਂ ਆਉਂਦੀਆਂ ਉਹ ਵੀ ਬਹੁਤ ਮੈਟਰ ਕਰਦੀਆਂ ਅਤੇ ਜਿਹੜੀਆਂ ਇੱਧਰੋਂ ਜਾਂਦੀਆਂ ਉਹ ਵੀ ਬਹੁਤ ਮੈਟਰ ਕਰਦੀਆਂ।
ਜੀ
ਬਿਲਕੁਲ ਜੀ ਬਿਲਕੁਲ। ਆਵਾਜ਼ ਵਾਲਾ ਮਸਲਾ ਜੀ ਆਪਾਂ ਕਰ ਲੈਣਾ ਹੱਲ। ਵੋਟਰ ਆਪਣੀ ਸਮਝ ਨਾਲ ਵੋਟ ਨਹੀਂ ਪਾਉਂਦਾ, ਕਹਿੰਦੇ ਤੁਹਾਡੀਆਂ ਗੱਲਾਂ ਤੋਂ ਸਾਬਤ ਹੋ ਰਿਹਾ। ਬਿਲਕੁਲ ਜੀ, ਵੋਟਰ ਤਾਂ ਫਿਰ ਆਇਆ ਨਾ ਕਿ ਅਸੀਂ ਚੁਣੇ ਹੋਏ ਲੀਡਰ ਹੁੰਦੇ ਆ ਸਾਡੇ, ਉਹਨਾਂ ਦੀ ਗੱਲਾਂ ਵੀ ਅਸੀਂ ਮੰਨਣੀਆਂ ਹੁੰਦੀਆਂ ਨੇ, ਹੈ ਨਾ।
ਹਾਂਜੀ ਹਾਂਜੀ।
ਸਾਨੂੰ ਇਹ ਲੱਗਦਾ ਹੁੰਦਾ ਕਿ ਸਾਹਮਣੇ ਵਾਲਾ ਸਾਨੂੰ ਜਿਹੜਾ ਸਮਝਾ ਰਿਹਾ, ਰਾਹ ਦਿਖਾ ਰਿਹਾ।
ਵੈਸੇ ਅੱਜ ਦੀ ਤਰੀਕ ਦੇ ਵਿੱਚ ਨਾ ਵੋਟਰ ਨੂੰ ਪੜ੍ਹਨਾ ਵੀ ਬਹੁਤ ਔਖਾ ਹੈ ਸਾਹਿਬ, ਬਹੁਤ ਔਖਾ ਹੈ ਵੋਟਰ ਨੂੰ ਪੜ੍ਹਨਾ, ਕਿਉਂਕਿ ਅੱਗੇ ਅੱਜ ਮੈਂ ਇੱਕ ਨੌਜਵਾਨ ਦੇ ਨਾਲ ਗੱਲ ਕਰ ਰਿਹਾ ਸੀਗਾ, ਉਹ ਵੀ ਕਹਿ ਲਓ ਕਿਸੇ ਪਾਰਟੀ 'ਚ ਸਟ੍ਰੈਟਜੀ ਕਰਦਾ ਹੈ, ਬਹੁਤ ਸ਼ਾਰਪ ਜਿਹੜੇ ਹੁੰਦੇ ਹਨ ਥਿੰਕ ਟੈਂਕ ਵਾਲੇ, ਉਹਨਾਂ 'ਚੋਂ।
ਹੂੰ ਜੀ।
ਤੇ ਅਸੀਂ ਜਦੋਂ ਬੈਠੇ ਸਾਂ, ਚਲੋ ਆਪਦਾ ਕੰਮ ਕਰਦੇ ਆ, ਉਹ ਗੱਲਾਂ ਬਾਤਾਂ ਕਰਦੇ ਆ, ਤਾਂ ਬਈ ਮਤਲਬ ਕਿ ਇਹ ਚੀਜ਼ ਜਿਹੜੀ ਹੈ ਸਾਡੀ ਗੱਲਬਾਤ 'ਚ ਨਿਕਲ ਕੇ ਆਈ ਕਿ ਅੱਗੇ ਜਿੱਦਾਂ ਇਲੈਕਸ਼ਨ ਜਾਂਦਾ ਸੀਗਾ ਉਹ ਇੱਕ ਪੈਟਰਨ ਸੈੱਟ ਹੋ ਜਾਂਦਾ ਸੀਗਾ, ਉਹ ਫਿਰ ਉਹਦੇ ਹਿਸਾਬ ਨਾਲ ਚੱਲਦਾ ਸੀਗਾ।
ਹੂੰ
ਜਿਹੜੇ ਮੇਰੀ ਉਮਰ ਦੇ ਆ ਨਾ ਤੁਹਾਨੂੰ ਦੱਸ ਵੀ ਦੇਣਗੇ ਕਿ ਜਿੱਦਾਂ ਲਾ ਲਓ ਕਿ ਸਾਫ਼ ਹੋ ਗਿਆ ਸੀਗਾ 97 ਚ Akali Dal ਆ ਰਿਹਾ, ਸਾਫ਼ ਸੀਗਾ।
ਹੂੰ ਜੀ। ਹੂੰ
ਮੈਂ ਕਹਿੰਦਾ ਕਿ ਬਈ ਪਹਿਲਾਂ ਤੋਂ ਹੀ ਅੰਦਾਜ਼ਾ ਸੀਗਾ ਕਿ Akali Dal ਆ ਰਿਹਾ ਤੇ Akali Dal ਬਹੁਤ ਤਕੜੇ ਢੰਗ ਨਾਲ, ਪੈਟਰਨ ਹੀ ਸੈੱਟ ਹੋ ਗਿਆ।
ਹੂੰ ਜੀ ਜੀ।
ਕਾਂਗਰਸ ਕਿਉਂਕਿ ਬੇਅੰਤ ਸਿੰਘ ਦੀ ਮੌਤ ਹੋ ਗਈ, ਇਹ ਲੜ ਪਏ ਆਪਸ ਦੇ ਵਿੱਚ ਕਾਂਗਰਸੀ, ਹਰਚਰਨ ਸਿੰਘ ਬਰਾੜ, ਬੀਬੀ ਭੱਠਲ, ਇਹਨਾਂ ਨੇ ਮਤਲਬ ਕਿ ਆਪਦੀ ਜਿਹੜੀ ਸੱਤਾ ਸੀ ਹਿਲਾ ਦਿੱਤੀ ਸੀਗੀ ਤੇ ਸਾਫ਼ ਸੀ ਅਕਾਲੀ ਆ ਰਹੇ।
ਹੂੰ ਹੂੰ ਮਤਲਬ ਖਿਲਰ ਗਿਆ ਸਾਰਾ ਕੁਛ ਜੀ। ਹੂੰ
2002 ਚ ਸਾਫ਼ ਹੀ ਹੋ ਗਿਆ ਕਿ ਬਈ ਲੈ ਗਿਆ ਖਿੱਚ ਕੇ ਕੈਪਟਨ।
ਹੂੰ ਹੂੰ
2007 ਚ ਥੋੜਾ ਜਿਹਾ ਕਹਿ ਲਓ ਕਿ ਬਈ ਸੀਗਾ ਕਿ ਯਾਰ ਕਿੱਧਰ ਜਾ ਰਹੀ ਹੈ ਗੱਲਬਾਤ, ਕਿੱਧਰ ਤਾਂ ਅਕਾਲੀ ਉਹ ਆ ਗਏ, ਸੱਤਾ 'ਚ ਆ ਗਏ। 12 ਚ ਜਿਹੜਾ ਰਿਪੀਟ ਹੋਏ ਉਹ ਥੋੜਾ ਜਿਹਾ
ਜੀ। ਹੂੰ ਹੂੰ ਜੀ।
ਅਣਕਿਆਸਿਆ ਸੀਗਾ, ਪਰ ਬਹੁਤ ਸਾਰੇ ਬੰਦੇ ਮੰਨ ਕੇ ਚੱਲ ਰਹੇ ਸੀਗੇ ਕਿ ਵਾਪਸੀ ਇਹਨਾਂ ਦੀ ਹੋ ਜਾਣੀ, ਮਤਲਬ ਕਿ ਰਿਪੀਟ ਹੋ ਜਾਣਗੇ। ਪਰ ਅੱਜ ਦੇ ਦੌਰ 'ਚ ਇਹ ਪੈਟਰਨ ਇੱਕਸਾਰ ਨਹੀਂ ਚੱਲਦਾ।
ਜੀ।
ਇਹ ਤਾਂ ਉਹ ਜਿਵੇਂ ਕਹਿ ਲਓ ਕਿ ਸ਼ੇਅਰ ਬਾਜ਼ਾਰ ਨਹੀਂ ਐ, ਉਹ ਜਿਵੇਂ ECG ਕੀ ਬੋਲਦੇ ਹੁੰਦੇ ਆ, ਉਹ ਉੱਦਾਂ ਦੀ ਹੁੰਦੀ ਆ ਨਾ, ਐ ਤਾਂ ਹਠਾਂ।
ਹੂੰ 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 <laughs> ਬਿਲਕੁਲ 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 ਬਿਲਕੁਲ। ਜੀ ਜੀ ਜੀ। ਹੂੰ
ਇਹ ਵੋਟਰ ਨੂੰ ਪੜ੍ਹਨਾ ਹੁਣ ਬਹੁਤ ਔਖਾ ਹੈ। ਤੁਸੀਂ ਹਰਿਆਣੇ 'ਚ ਤੁਸੀਂ ਦੇਖਿਆ ਨਾ,
ਆਹ ਹਰਿਆਣੇ 'ਚ ਵੀ ਆਪਾਂ ਹਾਂ ਬਿਲਕੁਲ ਦੇਖਿਆ, ਬਿਲਕੁਲ ਕਿੱਧਰ ਨੂੰ ਸਾਰਾ ਚੱਲਿਆ ਸੀ ਬਿਲਕੁਲ।
ਮਹਾਰਾਸ਼ਟਰ 'ਚ ਜਿਹੜੇ ਸਿਆਸੀ ਪੰਡਤ ਉਹ ਡਰਦੇ ਪ੍ਰੈਡਿਕਸ਼ਨ ਨਹੀਂ ਕਰ ਰਹੇ ਸਨ ਕਿ ਵੋਟਰ ਨੂੰ ਪੜ੍ਹਨਾ ਬਹੁਤ ਔਖਾ ਹੈ।
ਹੂੰ ਜੀ।
ਸੋ ਇਹੀ ਹੈ ਕਿ ਪੰਜਾਬ ਦੇ ਵੋਟਰ ਨੂੰ ਵੀ ਪੜ੍ਹਨਾ ਥੋੜ੍ਹਾ ਔਖਾ ਹੈ। ਆਪਾਂ ਇਹ ਨਹੀਂ ਕਹਿ ਸਕਦੇ ਉਹ ਬੇਸਮਝ ਆ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਹਿ ਲਓ ਕਿ ਠੀਕ ਹੈ ਲੀਡਰਾਂ ਦੇ ਕਹੇ ਤੇ ਕਰਦੇ ਆ, ਪਰ ਉਹਦਾ ਕਹਿ ਲਓ ਕਿ ਆਪਣਾ ਵੀ ਸੋਚਣ ਦਾ ਨਜ਼ਰੀਆ ਤੇ ਹੈ ਹੀ ਹੈ ਸਰ।
ਜੀ ਜੀ। ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ। ਵੋਟਰ ਵੀ ਕਹਿੰਦੇ ਸਭ ਨੂੰ ਮੁੱਦੇ ਹੀ ਦਿੰਦੇ ਆ। ਬਿਲਕੁਲ ਜੀ, ਵੋਟਰਾਂ ਕਰਕੇ ਤਾਂ ਸਾਰੇ ਮੁੱਦੇ ਬਣਦੇ ਆ। ਲੰਗਾਹ ਸਾਹਿਬ ਦੀ ਪੂਰੇ ਹਲਕੇ ਦੇ ਵਿੱਚ ਕਹਿੰਦੇ ਪੱਕੀ ਵੋਟ ਹੈ ਤੇ ਹਾਂਜੀ, ਹਰੇਕ ਲੀਡਰ ਦੇ ਨਾਲ ਜੁੜੀਆਂ ਹੋਈਆਂ ਵੋਟਾਂ ਪੱਕੀਆਂ ਕੁਛ ਹੁੰਦੀਆਂ ਨੇ। ਮਿੰਟੂ ਜੀ, ਦੋਸਤਾਂ ਨੇ ਇੱਕ ਗੁਜ਼ਾਰਿਸ਼ ਹੋਰ ਕਰ ਦਈਏ ਕਿ ਭਾਈ ਅੱਜ ਤੇ ਨਵਾਂ ਸਟੂਡੀਓ ਹੈ, ਨਵੀਂ ਜਗ੍ਹਾ ਤੋਂ ਅਸੀਂ ਤੁਹਾਡੇ ਨਾਲ ਜੁੜੇ ਹਾਂ, ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਕਿਉਂਕਿ ਨਵੇਂ ਦੋਸਤ ਆਪਣੇ ਕਈ ਜਿਹੜੇ ਮੈਨੂੰ ਲੱਗਦਾ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ ਆ, ਕਾਫੀ ਦਿਨਾਂ ਤੋਂ ਆਪਣੇ ਨਾਲ ਨਹੀਂ ਜੁੜ ਰਹੇ, ਉਹਨਾਂ ਨੂੰ ਪ੍ਰੋਗਰਾਮ ਮਾੜਾ ਜਿਹਾ ਸ਼ੇਅਰ ਕਰ ਦਿਓ, ਨਾਲੇ ਨਵਾਂ ਸਟੂਡੀਓ ਵੇਖ ਲੈਣਗੇ, ਨਾਲੇ ਆਪਣੀਆਂ ਗੱਲਾਂ ਬਾਤਾਂ ਸੁਣ ਲੈਣਗੇ ਤੇ ਨਾਲੇ ਆਪਣਾ ਜਿਹੜੀ ਮਹਿਫਲ ਹੈ, ਆਪਣੀ ਜਿਹੜੀ ਮਜਲਿਸ ਹੈ, ਉਹ ਥੋੜ੍ਹੀ ਹੋਰ ਭਰਪੂਰ ਹੋ ਜਾਣੀ ਹੈ।